ਇੱਕ ਪ੍ਰਾਈਵੇਟ ਨੌਕਰੀ ਕਰਨ ਵਾਲੇ ਬੰਦੇ ਦੀ ਕੋਈ ਲਾਈਫ ਜ਼ਿਆਦਾ ਈਜ਼ੀ ਨਹੀਂ ਹੁੰਦੀ। ਸਵੇਰੇ ਉੱਠਣ ਤੋਂ ਲੈ ਕੇ ਕਿਵੇਂ ਕੰਮ ਸ਼ੁਰੂ ਹੁੰਦੇ ਨੇ ਦੇ। ਜਿਵੇਂ ਬੰਦੇ ਦੀ ਪੇਟ ਪੂਜਾ ਜ਼ਰੂਰੀ ਹੈ, ਉਵੇਂ ਫਿਰ ਡੰਗਰਾਂ ਦੀ ਵੀ ਪੇਟ ਪੂਜਾ ਬਹੁਤ ਜ਼ਰੂਰੀ ਹੈ। ਤੂੜੀ ਪਾ ਕੇ ਹੁਣ ਪੱਠੇ ਪਾਉਣਗੇ। ਕੋਈ ਈਜ਼ੀ ਲਾਈਫ ਨਹੀਂ ਹੁੰਦੀ, ਕਹਿਣਾ ਹੀ ਸੌਖਾ ਹੁੰਦਾ ਵੀ ਸਵੇਰੇ ਉੱਠ ਕੇ ਚਲੇ ਜਾਣਾ ਗਾ। ਕਿੰਨਾ ਕੁ ਔਖਾ ਗਾ, ਸਵੇਰੇ ਉੱਠ ਕੇ ਸਾਝਰੇ ਕੰਮ ਕਰ ਲਓ, ਬਾਹਰ ਕੰਮ ਕਰਨਾ ਤੇ ਘਰੇ ਕੰਮ ਕਰਨਾ, ਕਹਿਣਾ ਹੀ ਸੌਖਾ ਗਾ, ਬਸ ਮੂੰਹ ਹੀ ਹਿਲਾ ਦੇਣਾ ਵੀ ਕਿੰਨਾ ਕੁ ਔਖਾ ਗਾ, ਸਾਝਰੇ ਉੱਠ ਕੇ ਕਰ ਲਓ। ਡੰਗਰਾਂ ਦੇ ਸਵੇਰ ਦਾ ਖਾਣਾ, ਦੁਪਹਿਰੇ ਵੀ ਇਹਨਾਂ ਨੂੰ ਖਵਾਉਣਾ ਪੈਂਦਾ, ਫਿਰ ਰਾਤ ਜੇ ਕਿਸੇ ਨੂੰ ਆਪ ਕਰਨਾ ਪਵੇ ਨਾ, ਫਿਰ ਪਤਾ ਲੱਗਦਾ ਹੁੰਦਾ ਵੀ ਘਰੇ ਕੰਮ ਕਰਕੇ ਜਾਣਾ, ਫਿਰ ਬਾਹਰ ਕੰਮ ਕਰਕੇ ਆਉਣਾ, ਆਉਂਦਿਆਂ ਨੂੰ ਫੇਰ ਗਲ ਪੈ ਜਾਂਦੇ ਉਹੀ ਕੰਮ ਆ ਕੇ ਕਰਨੇ। ਅਗਲਾ ਕਹਿ ਦਿੰਦਾ ਗਾ ਵੀ ਕੀ ਔਖਾ ਗਾ, ਤੁਸੀਂ ਤਾਂ ਨੌਜਵਾਨ ਹੋ। ਭਾਵੇਂ ਨੌਜਵਾਨ ਆ, ਨੌਜਵਾਨ ਵੀ ਅੱਜ ਕੱਲ੍ਹ ਦੇ ਕਿਹੜੇ, ਪਹਿਲੇ ਨੌਜਵਾਨਾਂ ਨੂੰ ਖੁਰਾਕ ਵਧੀਆ ਸੀ, ਹੁਣ ਕਿਹੜੀਆਂ ਆਹ ਦਾਲਾਂ ਸਬਜ਼ੀਆਂ ਸਪਰੇਆਂ ਵਾਲੀਆਂ, ਕਿੰਨੀ ਕੁ ਇਹਦੇ ਨਾਲ ਜਾਨ ਪੈਂਦੀ ਹੈ। ਭੁੱਖ ਤੁਹਾਨੂੰ ਕਿਵੇਂ ਹੋ, ਲੱਗੀ ਹੈ ਭੁੱਖ? ਵੀ ਇੱਕ ਸਟਾਲ ਹੀ ਹੈ ਇਹਨਾਂ ਦੇ ਲਈ ਤਾਂ, ਵਿਚਾਰਿਆਂ ਲਈ ਸਟਾਲ ਹੀ ਲੱਗ ਜਾਂਦੀ ਹੈ ਇਹਨਾਂ ਲਈ ਤਾਂ। ਹੂੰ ਹੂੰ ਲੋ ਜੀ, ਤਿਆਰ ਆ ਤੁਹਾਡੀ ਸਟਾਲ, ਆ ਜਾਓ ਇੱਥੇ। ਹੁਣ ਪਾਣੀ ਪੀਣ ਦੀ ਵਾਰੀ। ਇਹਨੇ ਪੂਰੀ ਕੋਸ਼ਿਸ਼ ਕੀਤੀ ਆ ਖੁੱਲਣ ਦੀ, ਇਸ ਲਈ ਦੇਖੋ ਤੂੜੀ ਨਾਲ ਸਿਰ ਵੀ ਲਵੇੜ ਲਿਆ। ਪੂਰੀ ਕੋਸ਼ਿਸ਼ ਕਰੀ ਆ ਖੁੱਲਣ ਦੀ, ਹੈ ਨਾ, ਪਰ ਖੁੱਲਿਆ ਨਹੀਂ ਗਿਆ। ਹੁਣ ਪਾਣੀ ਪੀ ਲੈ, ਅੱਧਾ ਹੀ ਪੀ ਕੇ ਗਈਆਂ। ਇਹਦੀ ਹੁਣ ਨਹਾਉਣ ਦੀ ਵਾਰੀ। ਦਖਲਅੰਦਾਜ਼ੀ ਕਰਨੀ ਸੌਖੀ ਆ, ਅਗਲਾ ਕਹਿੰਦਾ ਲੈ ਆਪਦੇ ਘਰ ਦੇ ਕੰਮ ਕਰਦੇ ਹੋ, ਕਿਹੜਾ ਕਿਸੇ ਦੇ ਕਰਦੇ ਹੋ। ਪਰ ਫਿਰ ਤੁਸੀਂ ਫਿਰ ਦਖਲਅੰਦਾਜ਼ੀ ਵੀ ਤੁਸੀਂ ਆਪਦੇ ਘਰ 'ਚ ਕਰ ਲਿਆ ਕਰੋ, ਦਖਲਅੰਦਾਜ਼ੀ ਕਾਹਤੋਂ ਫਿਰ ਕਿਸੇ ਦੇ ਘਰ 'ਚ ਕਰਦੇ ਹੋ? ਇਹ ਗੱਲ ਬਾਰੇ ਤਾਂ ਕੋਈ ਕਹਿੰਦਾ ਹੀ ਨਹੀਂ ਹੈਗਾ ਵੀ ਦਖਲਅੰਦਾਜ਼ੀ ਵੀ ਆਪਦੇ ਘਰ 'ਚ ਹੀ ਠੀਕ ਰਹਿੰਦੀ ਹੁੰਦੀ ਹੈ, ਬਾਹਰ ਨਹੀਂ ਕਰੀਦੀ। ਕੰਮ ਕਰਨ ਵੇਲੇ ਆਪਦੇ ਘਰ ਦੀ ਕਰਦੇ ਹੋ, ਕਿਹੜਾ ਕਿਸੇ ਦੇ ਕਰਦੇ ਹੋ? ਗੱਲਾਂ ਨੇ ਜਿੰਨੀਆਂ ਮਰਜ਼ੀ ਕਰਾ ਲਓ।
ਨਹਾ ਲਏ ਤੁਸੀਂ? ਨਹਾ ਲਏ ਹੈ? ਆ ਗਈ ਹੁਣ ਹੈ। ਨਹਾ ਲਓ, ਨਹਾ ਲਓ, ਬਣ ਜੋ ਸੋਹਣੇ।
ਦੇਖ ਰਹੇ ਤਾਂ ਦੇਖੀ, ਆ ਉਰੇ ਗੋਹਾ ਹੀ ਗੋਹਾ ਸੀ ਲੈ।
ਹਾਂਜੀ, ਕਿਵੇਂ ਹੋ? ਕੀ ਨਾਮ ਆ ਤੁਹਾਡਾ? ਹੂੰ ਲੈ।
ਚੰਗਾ ਪੁੱਤ ਓਏ, ਨਵਾ ਧਵਾ ਤਾ ਤੈਨੂੰ ਅੱਜ, ਪੱਠੇ ਪੁੱਠੇ ਪਾਏ ਪਏ ਨੇ, ਬਾਕੀ ਆ ਕੇ
ਕਰਦੇ ਆ ਤੇਰੀ ਸੇਵਾ ਜਿਹੜੀ ਵੀ ਹੋਊਗੀ, ਜਾ ਆਵਾਂ ਮੈਂ।
ਚੰਗਾ ਬਈ ਓਏ।
ਇਹ ਡਿਊਟੀ ਵਾਲਾ ਬੰਦਾ ਇੱਕ, ਜਿਹੜਾ ਘਰੇ ਵੀ ਕੰਮ ਦੇਖਦਾ, ਬਾਹਰ ਵੀ ਦੇਖਦਾ। ਕਹਿਣਾ ਬਹੁਤ ਸੌਖਾ, ਕਰਨਾ ਬਹੁਤ ਔਖਾ। ਅਗਲਾ ਕਹਿ ਦਿੰਦਾ ਘਰ ਦੀ ਕੰਮ ਨੇ, ਕਰ ਲਓ, ਫਿਰ ਕੀ ਹੋ ਜਾਂਦਾ ਹੈਗਾ। ਪਰ ਜਿਹਨੂੰ ਕਰਨਾ ਪੈਂਦਾ ਉਹਨੂੰ ਪਤਾ ਹੁੰਦਾ। ਦਖਲਅੰਦਾਜ਼ੀ ਕਰਨੀ ਬਹੁਤ ਸੌਖੀ ਆ, ਪਰ ਦਖਲਅੰਦਾਜ਼ੀ ਵੇਲੇ ਲੋਕ ਪਤਾ ਨਹੀਂ ਕਿਉਂ ਨਹੀਂ ਕਹਿੰਦੇ ਹੈਗੇ ਵੀ ਆਪਦੇ ਘਰ 'ਚ ਹੀ ਰੱਖਣੀ ਚਾਹੀਦੀ ਆ। ਦਖਲਅੰਦਾਜ਼ੀ ਤਾਂ ਬਾਹਰ ਵੀ ਕਰ ਲੈਂਦੇ ਆ।
ਸਭ ਦੇ ਘਰੇ ਕਰਦੇ ਨੇ ਜਦ ਤੱਕ ਐਂ ਘਰੇ।
ਜੇ ਘਰ ਦੇ ਕੰਮ ਆਪ ਕਰਨੇ ਕਹਿੰਦੇ ਹਰਜ ਨਹੀਂ ਕੋਈ, ਫਿਰ ਦਖਲਅੰਦਾਜ਼ੀ ਵੀ ਆਪਦੇ ਘਰ 'ਚ ਹੀ ਰੱਖਿਆ ਕਰੋ, ਦਖਲਅੰਦਾਜ਼ੀ ਵੀ ਬਾਹਰ ਨਾ ਕਰਿਆ ਕਰੋ।
ਘਰ ਦੀ ਸ਼ਾਂਤੀ ਭੰਗ ਕਰਦੇ ਨੇ ਜਿਹੜੇ।
ਗਈ ਦੁਪਹਿਰ ਦੀ ਸੰਨੀ ਦੀ ਵਾਰੀ। ਹਾਂਜੀ, ਕਿਵੇਂ ਹੋ ਫਿਰ? ਟੋਕਾ ਕਰ ਲਿਆ ਹੈ, ਪੱਠੇ ਵੱਢ ਲਿਆਂਦੇ?
ਹਾਂ ਜੀ।
ਵੈਸੇ ਤਾਂ ਵਧੀਆ ਹੱਥੀਂ ਟੋਕਾ ਕਰਨਾ, ਕਸਰਤ ਹੁੰਦੀ ਆ। ਹੁਣ ਤਾਂ ਹੈ ਨਾ, ਪਹਿਲਾਂ ਤੁਹਾਨੂੰ ਸੁੱਖ ਵੀ ਪਿਆ ਹੋਇਆ ਸੀ ਕਦੇ ਨਾ, ਉਹਦੇ ਤੇ ਵੀ ਕਰ ਲੈਂਦੇ ਆ, ਲਾਈਟ ਵਾਲੀ ਤੇ ਵੀ, ਮਸ਼ੀਨ ਤੇ। ਉਹ ਹੱਥੀਂ ਵਧੀਆ ਐਕਸਰਸਾਈਜ਼ ਹੁੰਦੀ ਆ। ਚਲੋ ਇਹਨਾਂ ਨੂੰ ਵੀ ਰੋਟੀ ਤੇ ਦੁੱਧ ਪਾਈਏ।